ਚੌਰ-ਛਤਰ ਮਾਮਲੇ 'ਤੇ ਸ੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪਤਨੀ ਸਮੇਤ ਪਹੁੰਚੇ ਗੋਬਿੰਦ ਸਿੰਘ ਸੰਧੂ, ਸੁਣੋ ਕਿਉਂ ਹੋਈ ਸੀ ਉਹ ਗਲਤੀ।
ਸਾਹਿਬ ਪਹੁੰਚੇ ਹੋ ਔਰ ਜਥੇਦਾਰ ਸਾਹਿਬ ਨਾਲ ਮੁਲਾਕਾਤ ਵੀ ਹੋਈ ਹੈ, ਮਾਫੀਨਾਮਾ ਵੀ ਦਿੱਤਾ, ਪੂਰੀ ਗੱਲਬਾਤ।
ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਸਾਰਿਆਂ ਨੂੰ ਮੈਂ ਨਿਮਰਤਾ ਸਹਿਤ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੇਰੀ ਵਿਆਹ ਦੀਆਂ ਸਾਰੀਆਂ ਰਸਮਾਂ ਪੂਰੀ ਕਰਕੇ ਕੱਲ੍ਹ ਸ਼ਾਮ ਨੂੰ ਵਿਆਹ ਸਾਰਾ ਨਿਬੜਿਆ ਤੇ ਅੱਜ ਸਵੇਰ ਆਪਾਂ ਇੱਥੇ ਅਕਾਲ ਤਖਤ ਸਾਹਿਬ ਸਕੱਤਰੇਤ, ਇੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲਣ ਪਹੁੰਚੇ ਸੀਗੇ। ਇੱਥੇ ਅਸੀਂ ਆਪ ਦੀ ਮਾਫੀ ਦਰਜ ਕੀਤੀ ਹੈ। ਮਾਫੀ ਸਾਰੇ ਸਿੱਖ ਕੌਮ ਅੱਗੇ, ਸਮੂਹ ਨਾਨਕ ਨਾਮ ਲੇਵਾ ਸੰਗਤ ਅੱਗੇ, ਸਾਰੀ ਖਾਲਸਾ ਪੰਥ ਅੱਗੇ ਇੱਕ ਵਾਰੀ ਨਹੀਂ, ਲੱਖਾਂ ਵਾਰੀ ਮਾਫੀ ਮੰਗਣ ਨੂੰ ਮੈਂ ਰਾਜੀ ਹਾਂ ਤੇ ਹਮੇਸ਼ਾ ਰਾਜੀ ਰਹੂੰਗਾ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਅਰਦਾਸ ਕਰਦੇ ਹੋਏ ਵੀ ਮੈਂ ਮਾਫੀ ਮੰਗਦਾ। ਇਸ ਦੀ ਖਾਸ ਕਰ ਮੈਂ ਬਾਰ-ਬਾਰ ਮਾਫੀ ਮੰਗੂੰਗਾ। ਰੋਜ਼ ਇਸ ਚੀਜ਼ ਦੀ ਮਾਫੀ ਮੰਗੀ ਜਾਊਗੀ। ਮੇਰੇ ਵਿਆਹ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰੇ ਅਦਬ ਤੇ ਸਤਿਕਾਰ ਨਾਲ ਮਹਾਰਾਜ ਦੇ ਹਜ਼ੂਰੀ 'ਚ ਮੇਰੀਆਂ ਲਾਵਾਂ ਹੋਈਆਂ, ਆਨੰਦ ਕਾਰਜ ਦੀਆਂ ਰਸਮਾਂ ਪੂਰੀਆਂ ਹੋਈਆਂ। ਇੱਕ ਫੰਕਸ਼ਨ ਰਾਤ ਦੀ ਬਰਾਤ ਸੀਗੀ, ਜਿੱਥੇ ਪੁਰਾਣੀ ਮੇਰੇ ਖਾਨਦਾਨ ਦੀ, ਮੇਰੇ ਪਰਿਵਾਰ ਦੀ ਰਵਾਇਤਾਂ ਅਨੁਸਾਰ ਜੋ ਪੁਰਾਤਨ ਸਮੇਂ 'ਚ ਮੇਰੇ ਪੁਰਖਿਆਂ ਦੀ ਰਵਾਇਤਾਂ ਚੱਲਦੀ ਆ ਰਹੀ ਸੀ, ਮੇਰੇ ਦਾਦਾ ਦਾਦਿਆਂ ਦੀ, ਪੜਦਾਦਿਆਂ ਦੀ, ਉਹਨੂੰ ਅਸੀਂ ਫੋਲੋ ਕੀਤਾ ਸੀਗਾ। ਨਹੀਂ ਤਾਂ ਮੈਂ ਕਾਹਨੂੰ ਇਹ ਕੰਮ ਕਰਨਾ ਸੀਗਾ। ਮੇਰਾ ਕੋਈ ਇਹੋ ਜਿਹਾ ਕੋਈ ਸ਼ੌਂਕ ਨਹੀਂ ਸੀਗਾ ਕਿ ਇਹੋ ਜਿਹੀ ਕੋਈ ਚੀਜ਼ ਕਰੀਏ ਜਿਹਦੇ ਨਾਲ ਗੁਰੂ ਮਹਾਰਾਜ ਦੀ ਅਜ਼ਮਤ ਸ਼ਾਨ ਨੂੰ ਠੇਸ ਪਹੁੰਚੇ, ਜਿਹਦੇ ਨਾਲ ਅਕਾਲ ਤਖਤ ਸਾਹਿਬ ਨੂੰ ਇਹ ਬੋਝ ਚੁੱਕਣਾ ਪਵੇ, ਜਿਹੜੀ ਮੇਰੀ ਤੇ ਮੇਰੀ ਪਰਿਵਾਰ ਦੀ ਨਲਾਇਕੀ ਕਰਕੇ ਸਾਨੂੰ ਇਹ ਪਿਛਲੇ ਦੋ ਤਿੰਨ ਦਿਨਾਂ 'ਚ ਜੋ ਦੇਖਣ ਨੂੰ ਮਿਲਿਆ, ਉਹ ਕੁਛ ਹੋਇਆ। ਹੁਣ ਰਾਤ ਦੀ ਬਰਾਤ ਦੇ ਦੌਰਾਨ ਮੇਰੀ ਮਾਤਾ ਜੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸੁਪੁੱਤਰੀ ਬੀਬਾ ਪਵਿੱਤ ਕੌਰ ਜੀ ਨੇ ਸਾਰਾ ਬੰਦੋਬਸਤ ਕੀਤਾ ਸੀਗਾ। ਉਦੋਂ ਚੌਰ ਦੀ ਵਰਤੋਂ ਹੋਈ ਸੀਗੀ। ਮੇਰੇ ਸਿਰ ਦੇ ਉੱਤੋਂ ਚੌਰ ਝੂਲਦਾ ਸਾਰਿਆਂ ਨੂੰ ਨਜ਼ਰ ਆਇਆ ਸੀਗਾ। ਐਂਡ ਇਹ ਚੀਜ਼ ਸਾਡੇ ਪਰਿਵਾਰ 'ਚ ਸਦੀਆਂ ਤੋਂ ਚੱਲਦੀ ਆ ਰਹੀ ਹੈ।
ਮੇਰੇ ਪੁਰਖਿਆਂ ਦੇ ਸਾਰੇ ਪ੍ਰੋਸੈਸ਼ਨਸ 'ਚ, ਸਾਰੇ ਜਲਾਸਾਂ 'ਚ ਇਹ ਚੌਰ ਚੱਲਦਾ ਆ ਰਿਹਾ ਸੀਗਾ ਤੇ ਉਹਨਾਂ ਨੂੰ ਫੋਲੋ ਕਰਦੇ ਜਾਣੇ ਅਣਜਾਣੇ 'ਚ ਇਹ ਬਹੁਤ ਵੱਡੀ ਗਲਤੀ, ਗੁਨਾਹ ਸਾਡੇ ਤੋਂ ਵਾਪਰ ਗਿਆ ਹੈਗਾ। ਅਸੀਂ ਖਾਲਸਾ ਪੰਥ ਤੋਂ ਹੱਥ ਜੋੜ ਕੇ ਦੁਬਾਰਾ ਮਾਫੀ ਮੰਗ ਰਹੇ ਹਾਂ। ਇਸ ਚੀਜ਼ ਨੂੰ ਜ਼ਰੂਰ ਤੁਸੀਂ ਮਾਫ ਕਰਨ ਦੀ ਕਿਰਪਾਲਤਾ ਕਰਿਓ ਜਾਂ ਸੋਚਿਓ। ਮੇਰੇ ਨਾਨਾ ਜੀ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹਦੇ ਕਰਕੇ ਐਡਾ ਅਟੈਕ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ, ਖਾਸ ਕਰ ਆਪਣੇ ਵਿਰੋਧੀਆਂ ਵੱਲੋਂ, ਜਿਨ੍ਹਾਂ ਦਾ ਮੈਂ ਜ਼ਿਕਰ ਇੱਥੇ ਨਹੀਂ ਕਰਨਾ ਚਾਹੁੰਦਾ ਹਜੇ, ਪਰ ਸਮੇਂ ਆਉਣ ਆਉਣ ਤੇ ਕੱਲੇ ਕੱਲੇ ਬੰਦੇ ਦੀ ਗੱਲਬਾਤ ਕੀਤੀ ਜਾਊਗੀ। ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਸਾਰੀ ਸਿੱਖ ਕੌਮ ਨੂੰ ਪਤਾ ਹੈਗਾ ਕਿ ਇਸ ਹੀ ਸਥਾਨ ਤੇ ਉੱਨੀ ਸੌ ਚੁਰਾਸੀ 'ਚ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀਗਾ, ਉਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਪ ਦੀ ਕੁਰਸੀ ਤੇ ਲੱਤ ਮਾਰ ਕੇ ਆਪ ਦਾ ਆਈ ਜੀ ਦਾ ਅਹੁਦਾ ਸੁੱਟਿਆ ਸੀਗਾ। ਜੇਲ੍ਹ ਛੇ ਸਾਲ ਕੱਟੀ ਸੀਗੀ, ਆਪ ਦੇ ਨਹੁੰ ਪੜਵਾਏ ਸੀ, ਆਪ ਦੀ ਦਾੜ੍ਹੀ ਪੜਵਾਈ ਸੀ, ਆਪ ਦੇ ਸਾਰੇ ਅੰਗਾਂ 'ਚ, ਪ੍ਰਾਈਵੇਟ ਪਾਰਟਸ 'ਚ ਇਲੈਕਟ੍ਰਿਕ ਕਰੰਟਸ ਦੇ ਸ਼ੌਕ, ਉਹਨਾਂ ਨੂੰ ਟੌਰਚਰ ਕੀਤਾ ਸੀਗਾ। ਉਹਨਾਂ ਦਾ ਫੇਫੜਾ ਵੀ ਇੱਕ ਇੱਕ ਆਰਟੀਫਿਸ਼ੀਅਲ ਵੈਲਵ ਲੱਗਿਆ ਹੋਇਆ ਟੌਰਚਰ ਕਰਕੇ। ਇਹ ਸਾਰਾ ਕੁਝ ਦਰਜ ਹੈ। ਸਾਡਾ ਪਰਿਵਾਰ ਹਮੇਸ਼ਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਹਮੇਸ਼ਾ ਗੁਰੂ ਸਾਹਿਬ ਨੂੰ ਸਮਰਪਿਤ ਹੈ। ਮੈਂ ਇੱਕ ਸਿੱਖ ਹਾਂ, ਗੁਰੂ ਦਾ ਸਿੱਖ ਹਾਂ। ਸਿੱਖ ਦਾ ਮੈਂ ਸਮਝਦਾ ਅਰਥ ਹੈ ਕਿ ਅਸੀਂ ਸਿੱਖੀਏ, ਅਸੀਂ ਸਿੱਖਦੇ ਰਹੀਏ। ਅੱਜ ਇੱਥੇ ਅਕਾਲ ਤਖਤ ਸਾਹਿਬ ਤੋਂ ਅਸੀਂ ਸੇਧ ਲੈ ਕੇ ਅੱਗੇ ਦਰਬਾਰ ਸਾਹਿਬ ਦੀ ਪਰਿਕਰਮਾ ਕਰਨੀ ਹੈ, ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣਾ। ਅਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ ਮੇਰੇ ਪੁਰਖੇ, ਉਹਨਾਂ ਦੀ ਸ਼ਹਾਦਤ ਸਥਾਨ ਤੇ ਜਾ ਕੇ ਅਰਦਾਸ ਕਰਨੀ ਹੈ ਕਿ ਗੁਰੂ ਮਹਾਰਾਜ ਕਿਰਪਾ ਕਰਨ, ਜਿਹੜੀਆਂ ਰਸਮਾਂ 'ਚ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਗੁਸਤਾਖੀ ਹੋਈ ਹੈ, ਉਹਨਾਂ ਰਸਮਾਂ ਨੂੰ ਆਉਣ ਵਾਲੇ ਸਮੇਂ 'ਚ ਸਹੀ ਤਰੀਕੇ ਨਾਲ ਨਿਭਾਉਣ ਦੀ ਸਮਰੱਥਾ, ਬਲ, ਬੁੱਧੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ, ਮੇਰੇ ਪਰਿਵਾਰ ਨੂੰ ਬਖਸ਼ਣ।